ਸਥਾਨ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਜਿੰਨੇ ਵੀ ਸਾਡੇ ਇਤਿਹਾਸਕ ਸਥਾਨ ਨੇ, ਮੁਕਤਸਰ ਸਾਹਿਬ, ਇਹਨਾਂ ਸਥਾਨਾਂ ਤੇ ਜਦੋਂ ਸੰਗਤ ਆਉਂਦੀ ਹੈ, ਇਸ਼ਨਾਨ ਕਰਦੇ ਨੇ, ਹੱਥੀਂ ਭਾਂਡਿਆਂ ਦੀ ਲੰਗਰ ਦੀ ਸੇਵਾ ਕਰਦੇ ਨੇ, ਜੋੜਿਆਂ ਦੀ ਸੇਵਾ ਕਰਦੇ ਨੇ, ਬਾਣੀ ਪੜ੍ਹਦੇ ਨੇ, ਅਰਦਾਸ ਕਰਾਉਂਦੇ ਨੇ, ਹੁਕਮਨਾਮਾ ਸੁਣਦੇ ਨੇ ਤੇ ਇਸ਼ਨਾਨ ਬਾਣੀ ਦੇ ਪਾਠ ਨਾਲ ਜੁੜਦੇ ਨੇ। ਪਤਾ ਨਹੀਂ ਗੁਪਤ ਰੂਪ ਵਿੱਚ ਕਿੰਨਿਆਂ ਦੀਆਂ ਬਿਮਾਰੀਆਂ ਖਤਮ ਹੁੰਦੀਆਂ ਨੇ, ਕਿੰਨਿਆਂ ਦੇ ਰੋਗ ਮਿਟਦੇ ਨੇ, ਕਿੰਨਿਆਂ ਦੇ ਕਾਰਜ ਸਿਰੇ ਲੱਗਦੇ ਹਨ, ਕਿੰਨਿਆਂ ਨੂੰ ਤਰੱਕੀਆਂ ਮਿਲਦੀਆਂ ਨੇ। ਸੰਤੋ ਰਾਮਦਾਸ ਸਰੋਵਰ ਨੀਕਾ, ਜੋ ਨਾਵੈ ਸੋ ਕੁੱਲ ਤਰਾਵੈ, ਉਧਾਰ ਹੋਆ ਹੈ ਜੀ ਕਾ। ਇੱਥੇ ਤਾਂ ਕੁੱਲਾਂ ਦੀ ਗੱਲ ਕਰਦੇ ਨੇ ਮਹਾਰਾਜ, ਕਹਿੰਦੇ ਇੱਕ ਦੀ ਗੱਲ ਛੱਡੋ, ਸੱਤ ਸੱਤ ਪੀੜ੍ਹੀਆਂ ਵੀ ਗੁਰੂ ਕਿਨਾਰੇ ਲਾ ਦਿੰਦਾ ਹੈ। ਦੀਨ ਦਿਆਲ ਭਰੋਸੇ ਤੇਰੇ ਸਭ ਪਰਿਵਾਰ ਚੜਾਇਆ ਬੇੜੇ, ਰਾਮਦਾਸ ਸਰੋਵਰ ਨਹਾਤੇ ਸਭ ਉਤਰੇ ਪਾਪ ਕਮਾਤੇ। ਇੱਥੇ ਤਾਂ ਤਨ ਦੇ ਰੋਗਾਂ ਦੀ ਗੱਲ ਕਰਦੇ ਨੇ ਲੋਕ, ਸਿੱਖਾ ਤੇਰਾ ਗੁਰੂ ਇੰਨਾ ਮਹਾਨ ਹੈ, ਆਤਮਾ ਦੇ ਤਲ ਤੇ ਜਿਹੜੇ ਪਾਪ ਹੋਏ ਨੇ ਇੱਕ ਛਿਣ ਵਿੱਚ ਗੁਰੂ ਉਹਨਾਂ ਨੂੰ ਖਤਮ ਕਰ ਦਿੰਦਾ ਹੈ।